ਹਾਂਜੀ ਸਰ।
ਤਹਿਸੀਲ ਫਿਲੌਰ ਦੇ ਸਾਰੇ ਵਾਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਰੇਲਵੇ ਲਾਈਨ ਜੋ ਦਿੱਲੀ ਤੋਂ ਅੰਮ੍ਰਿਤਸਰ ਜਾ ਰਹੀ ਹੈ, ਉਹਦੇ ਉੱਪਰ ਫਾਟਕ ਨੰਬਰ 82, 83, 84, 82 ਨੰਬਰ ਫਾਟਕ ਜੋ ਕਿ ਸਰਗੁੰਦੀ ਕੋਲ ਪੈਂਦਾ ਹੈ, ਤਾਂ ਇਸੇ ਤਰ੍ਹਾਂ 83 ਨੰਬਰ ਗੁਰਾਇਆ ਸ਼ਹਿਰ ਦੇ ਵਿੱਚੋਂ ਲੰਘਦਾ ਹੈ ਤੇ ਜਿਹੜਾ 84 ਨੰਬਰ ਹੈ, ਉਹ ਅੱਟਾ ਅਤੇ ਨਾਲ ਲੱਗਦੇ ਡੱਲੇਵਾਲ ਪਿੰਡਾਂ ਨੂੰ ਉਹ ਰਸਤਾ ਪੈਂਦਾ ਹੈ। ਇਹਨਾਂ ਫਾਟਕਾਂ ਨੂੰ ਬੰਦ ਕਰਨ ਦੀ ਸਰਕਾਰ ਵੱਲੋਂ ਤਜਵੀਜ਼ ਹੈ। ਇਸ ਸੰਬੰਧ ਵਿੱਚ ਇਹਨਾਂ ਫਾਟਕਾਂ ਨੂੰ, 82 ਨੰਬਰ ਨੂੰ ਬੰਦ ਕਰਕੇ ਉੱਥੇ ਰੋਡ ਓਵਰਬ੍ਰਿਜ ਬਣਾਉਣ ਦਾ ਪ੍ਰਪੋਜ਼ਲ ਹੈ। ਇਸੇ ਤਰ੍ਹਾਂ 83 ਨੰਬਰ ਜੋ ਗੁਰਾਇਆ ਸ਼ਹਿਰ ਦੇ ਵਿੱਚ ਹੈ, ਉਸ ਨੂੰ ਬੰਦ ਕਰਕੇ ਉਹਦੇ ਨੀਚੋਂ ਦੀ ਸਬਵੇ ਬਣਾਉਣ ਦਾ ਪ੍ਰਪੋਜ਼ਲ ਹੈ ਅਤੇ ਇਸੇ ਤਰ੍ਹਾਂ ਅੱਟਾ ਡੱਲੇਵਾਲ ਵਾਲਾ 84 ਦੇ ਵੀ ਲਿਮਟਿਡ ਹਾਈਟ ਸਬਵੇ ਬਣਾਉਣ ਦਾ ਪ੍ਰਪੋਜ਼ਲ ਹੈ। ਇਹ ਪ੍ਰਪੋਜ਼ਲ ਮੈਂ ਆਮ ਜਨਤਾ ਦੇ ਅੱਗੇ ਰੱਖਿਆ ਹੈ ਤੇ ਤਾਂ ਜੋ ਇਸ ਸੰਬੰਧ ਵਿੱਚ ਜੇ ਕਿਸੇ ਦੇ ਕੋਈ ਸੁਝਾਅ ਹੋਣ ਜਾਂ ਇਤਰਾਜ਼ ਹੋਣ, ਉਹ ਮਿਤੀ 18 ਤਰੀਕ ਤੱਕ ਮੇਰੇ ਦਫ਼ਤਰ ਕਿਸੇ ਵੀ ਸਮੇਂ ਕੰਮ ਵਾਲੇ ਦਿਨ ਆ ਕੇ ਉਹ ਜਮ੍ਹਾਂ ਕਰਾ ਸਕਦੇ ਹੈ ਤੇ ਉਹਨਾਂ ਦੇ ਸੁਝਾਅ ਤੇ ਇਤਰਾਜ਼ਾਂ ਨੂੰ ਇਸ ਦੀ ਪਲੈਨਿੰਗ ਸਮੇਂ ਵਿਚਾਰਿਆ ਜਾਵੇਗਾ। ਧੰਨਵਾਦ ਜੀ।
ਮੈਂ ਬਾਲ ਕ੍ਰਿਸ਼ਨ ਮੁਖੀਜਾ, ਰਾਮ ਬਾਜ਼ਾਰ ਗੁਰਾਇਆ, ਜੋ ਕਿ ਇੱਥੇ ਇੱਕ ਕੱਪੜੇ ਦੀ ਦੁਕਾਨ ਕਰਦਾ ਹਾਂ। ਤੇ ਮੈਂ ਅੱਜ ਜੋ ਪਤਾ ਲੱਗਾ ਬਈ ਸਰਕਾਰ ਵੱਲੋਂ ਬਈ ਰੇਲਵੇ ਲਾਈਨਾਂ ਤੇ ਪੁਲ ਬਣਾਉਣ ਦੀ ਜਿਹੜੀ ਯੋਜਨਾ ਹੈ, ਉਹ ਲਾਗੂ ਕੀਤੀ ਜਾਣੀ ਹੈ। ਤੇ ਇਸ ਯੋਜਨਾ ਦੇ ਸਬੰਧ ਵਿੱਚ ਅਸੀਂ ਸਰਕਾਰ ਨੂੰ ਤੇ ਰੇਲਵੇ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਤਰੱਕੀ ਦਾ ਰਾਹ ਆ, ਇੱਕ ਬਹੁਤ ਵਧੀਆ ਰਾਹ ਆ। ਬਈ ਟ੍ਰੈਫਿਕ ਨੂੰ ਦੇਖਦਿਆਂ ਹੋਇਆਂ ਦਿਨ ਬ ਦਿਨ ਟ੍ਰੈਫਿਕ ਵੱਧ ਰਿਹਾ, ਉਸ ਵਾਸਤੇ ਫਾਟਕਾਂ ਤੇ ਟ੍ਰੈਫਿਕ ਕਾਫੀ ਇਕੱਠਾ ਹੋ ਜਾਂਦਾ। ਪਰ ਇਸ ਮਸਲੇ ਦਾ ਹੱਲ ਕਰਨ ਲਈ ਜਿਹੜਾ ਇਸ ਬਾਜ਼ਾਰ ਦੇ ਵਿੱਚੋਂ ਪੁਲ ਦਾ ਕੱਢਣਾ ਜਾਂ ਪੁਲ ਦਾ ਬਣਾਉਣਾ, ਉਹਦੇ ਨਾਲ ਸਾਡੀਆਂ ਸੈਂਕੜੇ ਦੁਕਾਨਾਂ ਆ ਜਿਨ੍ਹਾਂ ਦੀ ਰੋਜੀ ਰੋਟੀ ਜਿਹੜੀ ਆ ਪ੍ਰਭਾਵਿਤ ਹੋ ਜਾਣੀ ਹੈ। ਤੇ ਇਹਨਾਂ ਦੁਕਾਨਦਾਰਾਂ ਦੇ ਜਿਹੜੀ ਰੋਜੀ ਰੋਟੀ ਆ, ਉਹਦਾ ਹਿੱਤ ਨੂੰ ਧਿਆਨ 'ਚ ਰੱਖਦਿਆਂ ਅਸੀਂ ਸਰਕਾਰ ਨੂੰ, ਰੇਲਵੇ ਸਰਕਾਰ ਨੂੰ ਬੇਨਤੀ ਇਹ ਕਰਦੇ ਹਾਂ ਵੀ ਇਹ ਜਿਹੜਾ ਪੁਲ ਬਣਾਇਆ ਜਾਵੇ, ਪਰ ਜਿਹੜਾ ਡੱਲੇਵਾਲ ਦਾ ਫਾਟਕ ਆ, ਉਹ ਬਿਲਕੁਲ ਕਲੀਅਰ ਆ, ਉੱਥੇ ਕੋਈ ਐਡਾ ਟ੍ਰੈਫਿਕ ਨਹੀਂ, ਉੱਥੋਂ ਬਣਾ ਦਿੱਤਾ ਜਾਵੇ। ਉਸ ਤੋਂ ਬਾਅਦ ਅੱਟੇ ਦੀ ਨਹਿਰ ਵਾਲਾ ਜਿਹੜਾ ਤਨਹਿਰਾ ਪੁਲ ਆ, ਉੱਥੋਂ ਬਣਾ ਦਿੱਤਾ ਜਾਵੇ। ਇਹਦੇ ਨਾਲ ਤੁਹਾਡਾ ਟ੍ਰੈਫਿਕ ਵੀ ਘੱਟ ਹੋਊਗਾ ਤੇ ਬਾਜ਼ਾਰ ਜਿਹੜਾ ਆ, ਦੁਕਾਨਦਾਰਾਂ ਦੀ ਰੋਜੀ ਰੋਟੀ ਵੀ ਜਿਹੜੀ ਆ, ਉਹ ਪ੍ਰਭਾਵਿਤ ਨਹੀਂ ਹੋਊਗੀ। ਇਸ ਯੋਜਨਾ ਨੂੰ ਜਿਹੜਾ ਇਸ ਢੰਗ ਨਾਲ ਲਾਗੂ ਕੀਤਾ ਜਾਵੇ ਕਿ ਕਿਸੇ ਵੀ ਦੁਕਾਨਦਾਰ ਭਰਾ ਦੀ ਰੋਜੀ ਰੋਟੀ ਦਾ ਕੋਈ ਅਹਿਤ ਨਾ ਹੋਵੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।